मैं इधर श्रीनगर से बिहार जा रहा हूँ।
क्या हुआ?
एक्सीडेंट हो गया।
किस कारण हुआ एक्सीडेंट?
ये गाड़ी था, छोटा गाड़ी।
हाँ।
हाँ, तो उसी के बचाने की वजह से।
ओके, तो क्या लोड है इसमें?
सेब।
सेब है?
सेब।
ये कब हुआ?
अभी एक डेढ़ घंटा हो गया।
डेढ़ घंटा हुआ, तो कोई जानी नुकसान नहीं हुआ?
नहीं नहीं, कोई जानी नहीं।
क्या कहना चाहते हो?
ਮੈਂ ਏਐਸਆਈ ਜਸਵਿੰਦਰ ਸਿੰਘ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਸੜਕ ਸੁਰੱਖਿਆ ਫੋਰਸ ਵਿੱਚ ਤੈਨਾਤ ਹਾਂ। ਅੱਜ ਕੋਈ ਸਵਾ ਕੁ ਛੇ ਵਜੇ ਸਾਨੂੰ ਫੋਨ ਆਇਆ ਸੀ ਵੀ ਇੱਕ ਜਿਹੜਾ ਸੇਬਾਂ ਦਾ ਭਰਿਆ ਟਰੱਕ ਆ, ਉਹ ਪਲਟ ਗਿਆ ਆ। ਇਹ ਜਿਹਦੇ ਵਿੱਚ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸੱਟਾਂ ਚੋਟ ਕਿਸੇ ਦੇ ਨਹੀਂ ਲੱਗੀ। ਗੱਡੀ ਜਿਹੜੀ ਆ, ਡਰਾਈਵਰ ਦੇ ਦੱਸਣ ਮੁਤਾਬਕ ਤੇ ਮੋਹਰੇ ਕੋਈ ਗੱਡੀ ਆ ਗਈ, ਉਹਨੂੰ ਬ੍ਰੇਕ ਮਾਰਨ ਕਰਕੇ ਗੱਡੀ ਜਿਹੜੀ ਘੁੰਮ ਗਈ ਤੇ ਉਹ ਵਿਚਕਾਰ ਜਿਹੜਾ ਫੁੱਟਪਾਥ ਤੇ ਜਾ ਚੜੀ ਤੇ ਗੱਡੀ ਪਲਟ ਗਈ।
ਕਿੱਥੋਂ ਕਿੱਥੇ ਜਾ ਰਹੇ ਸੀ, ਪਤਾ ਕੁਛ?
ਇਹ ਜੰਮੂ ਤੋਂ ਦੱਸ ਰਿਹਾ, ਬਿਹਾਰ।
ਬਿਹਾਰ। ਕੀ ਨਾਂ ਹੈ ਡਰਾਈਵਰ ਦਾ, ਪਤਾ ਕੁਛ?
ਡਰਾਈਵਰ ਦਾ ਨਾਮ ਲਿਖਿਆ ਹੋਇਆ ਮਨਜੂਰ ਅਹਿਮਦ ਮੀਰ ਸਨ ਮੋਰ ਸੁਲਤਾਨ ਮੀਰ।
ਸੁਲਤਾਨ ਮੀਰ।
ਹਾਂਜੀ, ਮੁਸਤਫਾ।
ਇਹ ਟਰੱਕ ਸਿੱਧਾ ਕਰਾਇਆ ਜਾ ਰਿਹਾ ਹਾਈਵੇ?
ਸਿੱਧਾ ਕਰਾਇਆ ਜਾ ਰਿਹਾ ਜੀ।
ਹਾਂ।
ਹੈਡਰਾ ਮੰਗਾ ਰਹੇ ਅਸੀਂ।
ਓਕੇ।
ਤੇ ਇਹਨਾਂ ਦੇ ਵਪਾਰੀਆਂ ਨਾਲ ਗੱਲ ਹੋ ਗਈ, ਇੰਸ਼ੋਰੈਂਸ ਵਾਲੇ ਵੀ ਆ ਰਹੇ ਇਹਨਾਂ ਦੇ।